ਅੱਜ ਆਪ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ ਇੱਕਦਮ ਮੇਨ ਸਣੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਟ੍ਰੈਸ ਕੀਤਾ ਜਿਹਦੇ ਚ ਮਾਨਯੋਗ ਜਿਵੇਂ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਡੀਜੀਪੀ ਪੰਜਾਬ ਦੇ ਹਿਦਿਆਤਾਂ ਦੇ ਅਨੁਸਾਰ ਸ਼੍ਰੀ ਭਾਗੀਰਥ ਮਿਨਾ ਜੀ ਆਈਪੀਐਸ ਦੇ ਹਿਦਿਆਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ ਸੁਨੀਲ ਬੰਸਲ son of ਸ਼ਾਮ ਲਾਲ ਨਰੈਣੋ ਹਸਪੀਟਲ ਇਨ ਅਨਦਿਓਥੇ ਕਰਦੇ ਨੇ ਇਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟਰੈਸ਼ਨ ਕਾਲ ਕੀਤੀ ਸੀ ਜਿਨ੍ਹਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫੌਤੀ ਮੰਗੀ ਸੀ ਜਿਹਦੇ ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ ਜਿਹਦੇ ਚ ਸਾਡੇ ਸੀਆਈਏ ਇੰਚਾਰਜ ਗੁਰਵਿੰਦਰ ਸਦਰ ਐਸਐਚਓ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ ਉਹਨਾਂ ਦੀ ਟੀਮਾਂ ਬਣ ਗਈਆਂ ਵੱਖ-ਵੱਖ ਟੀਮਾਂ ਬਣੀਆਂ ਜਿਹਦੇ ਚ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਟੈਕਨੀਕਲ ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕੀਤਾ ਤੇ ਉਹਨਾਂ ਦਾ ਅਗੇ ਫਰਦਰ ਰਿਮਾਂਡ ਲੈ ਕੇ ਅਗਲੀ ਫਰਦਰ ਪੁਛਗਿਸ਼ ਜੋ ਵੀ ਅੱਗੇ ਇੰਟਰਵਿਊਸ਼ਨ ਚਾਹੀਦਾ ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਇਹ ਉਹਨਾਂ ਕੋ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ ਜਿਹਨੂੰ ਤੋਂ ਉਹਨਾਂ ਨੇ ਐਕਸਟਰੈਕਸ਼ਨ ਕਾਲ ਕੀਤੀ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁਛਗਿਸ਼ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜ਼ਰੂਰ ਉਹਨਾਂ ਦੇ ਕੋਈ ਪਹਿਲਾ ਕੋਈ ਕ੍ਰਿਮੀਨਲ ਰਿਕਾਰਡ ਚਾ ਕੋਈ ਨਾ ਪਹਿਲਾ ਮੁਕਦਮੇ ਦਰਸ ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ ਕਿਉਂਕਿ ਮੁੱਢਲੀ ਇਹ ਤਫ਼ਤੀਸ਼ ਹੈ ਜਸਟ ਹੈ ਉਹਨੂੰ ਰੌਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇੰਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਜਰੂਰ ਸੰਜਿਆ ਕੀਤਾ ਜਾਏਗਾ ਸਰ ਜਿਹੜਾ ਬਿਲਕੁਲ ਜਿਹੜਾ ਇੱਕ ਦੋਸ਼ੀ ਤਰਸੀਮ ਸਿੰਘ son of ਮਸ਼ਤਰ ਸਿੰਘ ਇਹ ਪਿੰਡ ਖੁੱਬਣ ਫਾਜ਼ਲ ਕਾ ਜ਼ਿਲ੍ਹਾ ਦਾ 29 ਸਾਲਾਂ ਦਾ ਹੈਗਾ ਹੈ ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਕੁੱਤੇਵਾਲੀ ਦਾ ਮੁਖਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹ ਇਹਨਾਂ ਨੇ ਥ੍ਰੈਟ ਕਾਲ ਕੀਤੀ ਸੀ ਐਕਸੋਸ਼ਨ ਕਾਲ ਕੀਤੀ ਸੀ ਇਹ ਅਸੀਂ ਰਾਉਂਡ ਅਪ ਕਰਾਂਗੇ